ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਆਇਆ ਸੁਧਾਰ। ਭਾਰਤ ਦੇ ਵੱਲੋਂ ਏਸ਼ੀਆ ਕੱਪ 2025 ਦੀ ਟਰੋਫੀ ਲੈਣ ਤੋਂ ਕੀਤਾ ਇਨਕਾਰ। ਹਰਭਜਨ ਸਿੰਘ ਵੱਲੋਂ 1600 ਕਰੋੜ ਨੂੰ ਲੈ ਕੇ ਦਿੱਤਾ ਗਿਆ ਵੱਡਾ ਬਿਆਨ। ਸੀਐਮ ਭਗਵੰਤ ਮਾਨ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ 3000 ਖੇਡ ਗਰਾਊਂਡ ਨੂੰ ਲੈ ਕੇ ਕੀਤੀ ਜਾਣਕਾਰੀ ਸਾਂਝੀ। ਹਰਪਾਲ ਚੀਮਾ ਦੇ ਵੱਲੋਂ ਪੰਜਾਬ ਵਿਧਾਨ ਸਭਾ ਨੂੰ ਲੈ ਕੇ ਕੀਤੇ ਗਏ ਵਿਚਾਰ ਸਾਂਝੇ। ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵਾਰ ਫਿਰ ਪੰਜਾਬ ਦੇ ਵਿਕਾਸ ਨੂੰ ਲੈ ਕੇ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਇਸ ਵਾਰ ਖੇਡਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਇਸ ਸਪੀਚ ਦੇ ਵਿੱਚ ਇਸ ਗੱਲ ਦਾ ਦਾਅਵਾ ਵੀ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ 3000 ਜਿਹੜੇ ਗਰਾਊਂਡ ਨੇ ਉਹਨਾਂ ਦਾ ਉਦਘਾਟਨ ਕੀਤਾ ਜਾਵੇਗਾ ਤੇ ਜਿਹੜੇ ਇਹ 3000 ਗਰਾਊਂਡ ਹੋਣਗੇ ਉਹ ਬਿਲਕੁਲ ਮਾਡਰਨ ਅਤੇ ਅਪਡੇਟ ਹੋਣਗੇ ਤਾਂ ਕਿ ਬੱਚਿਆਂ ਨੂੰ ਖੇਡਣ ਦੇ ਵਿੱਚ ਪਰੇਸ਼ਾਨੀਆਂ ਨਾ ਆਉਣ। ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਕਬੱਡੀ ਨੂੰ ਲੈ ਕੇ ਵੀ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਕਬੱਡੀ ਨੂੰ ਲੈ ਕੇ ਕਿਹਾ ਗਿਆ ਕਿ ਹੁਣ ਸੈਕਿੰਡ ਹਾਫ ਤੇ ਥਰਡ ਹਾਫ 'ਚ ਵੀ ਗੇਮ ਜਿਹੜੀਆਂ ਓਪਨ ਮੈਚ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ ਤਾਂ ਕਿ ਬੱਚਿਆਂ ਨੂੰ ਵੀ ਖੇਡਣ ਦਾ ਮੌਕਾ ਮਿਲੇ ਅਤੇ ਦੇਸ਼ ਦਾ ਜਿਹੜਾ ਵਿਕਾਸ ਹੋਵੇ। ਅਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਇਸ ਗੱਲ ਦਾ ਦਾਅਵਾ ਜਿਹੜਾ ਉਹ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਖੇਡਾਂ ਦੇ ਵਿੱਚ ਜਿਹੜੀ ਤਰੱਕੀ ਉਹ ਦੇਖਣ ਨੂੰ ਮਿਲੇਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ 3000 ਅਪਡੇਟਿਡ ਗਰਾਊਂਡ ਜਿਹੜੇ ਨੇ ਉਹ ਜਲਦੀ ਹੀ ਉਹਨਾਂ ਦਾ ਉਦਘਾਟਨ ਜਿਹੜਾ ਉਹ ਕੀਤਾ ਜਾਵੇਗਾ।
ਪੰਜਾਬ ਨੂੰ ਅਸੀਂ ਸਪੋਰਟਸ ਹੱਬ ਬਣਾਉਣਾ ਹੈ। ਪੰਜਾਬ ਨੂੰ ਅਸੀਂ ਇੱਥੇ ਸਪੋਰਟਸ ਯੂਨੀਵਰਸਿਟੀ ਦਾ ਵੀ ਅਸੀਂ ਅਨਾਉਂਸ ਕੀਤਾ ਸੀ, ਜਿਹਦੇ ਵਿੱਚ ਬਹੁਤ ਸਾਰੀਆਂ ਖੇਡਾਂ ਦੇ, ਇੰਡੋਰ ਖੇਡਾਂ ਦੇ ਵੀ ਮੈਚ ਹੋਣਗੇ, ਸਟੇਡੀਅਮ ਬਣਨਗੇ। ਅੰਮ੍ਰਿਤਸਰ ਸਾਹਿਬ ਪਵਿੱਤਰ ਧਰਤੀ ਹੈ ਗੁਰੂ ਰਾਮਦਾਸ ਜੀ ਦੀ, ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਵੀ ਬਣਾ ਰਹੇ ਹਾਂ ਤੇ ਨਾਲ ਉਸੇ ਕੰਪਲੈਕਸ ਦੇ ਵਿੱਚ ਇੱਕ ਐਸਟ੍ਰੋਟਰਫ ਲਾ ਕੇ ਇੰਟਰਨੈਸ਼ਨਲ ਹਾਕੀ ਸਟੇਡੀਅਮ ਵੀ ਬਣੂਗਾ। ਉੱਥੇ ਹੀ ਟੇਬਲ ਟੈਨਿਸ, ਉੱਥੇ ਹੀ ਵਾਲੀਬਾਲ, ਉੱਥੇ ਹੀ ਅਸੀਂ ਕੁਸ਼ਤੀ ਵਾਲੇ ਗੱਦੇ ਲਾਵਾਂਗੇ ਇੰਟਰਨੈਸ਼ਨਲ ਲੈਵਲ ਦੇ। ਅਸੀਂ ਇੱਥੇ ਮਿੱਟੀ ਤੇ ਘੁਲ ਕੇ ਜਾਂਦੇ ਹਾਂ, ਪ੍ਰੈਕਟਿਸ ਮਿੱਟੀ ਤੇ ਕਰਦੇ ਹਾਂ, ਉੱਥੇ ਜਾ ਕੇ ਗੱਦੇ ਹੁੰਦੇ ਆ, ਸਾਡੀ ਪਕੜ ਹੀ ਨਹੀਂ ਬਣਦੀ। ਉਹ ਆਉਣ ਵਾਲੇ ਦਿਨਾਂ 'ਚ 3000 ਬਿਲਕੁਲ ਅਪਡੇਟਡ ਮਾਡਰਨ ਖੇਡ ਗਰਾਊਂਡ ਜਿਹੜੇ ਨੇ ਉਹਨਾਂ ਦਾ ਉਦਘਾਟਨ ਕਰਾਂਗੇ। ਅਸੀਂ ਵਜ਼ਨੀ ਕਬੱਡੀ ਸ਼ੁਰੂ ਕਰ ਰਹੇ ਹਾਂ, 37 ਕਿਲੋ, 42 ਕਿਲੋ, 47 ਕਿਲੋ, 52 ਕਿਲੋ। ਉਹ ਬੱਚੇ ਕਿੱਥੇ ਖੇਡਣ ਜੀ? ਮੈਂ ਆਪ 37 ਕਿਲੋ, 42 ਕਿਲੋ ਚ ਕਬੱਡੀ ਖੇਡਣ ਜਾਂਦਾ ਰਿਹਾ, ਤੁਲ ਕੇ ਇੱਥੇ ਮੋਹਰ ਲੱਗ ਜਾਂਦੀ ਸੀ ਗਲ ਦੇ ਉੱਤੇ। ਸੋ ਇਸ ਕਰਕੇ ਉਹਨਾਂ ਪਨੀਰੀ ਨੂੰ ਵੀ ਆਪਾਂ ਤਿਆਰ ਕਰਨਾ ਹੈ।
ਹਰਭਜਨ ਸਿੰਘ ਦੇ ਵੱਲੋਂ ਜਿਹੜੇ ਪੰਜਾਬ ਦੇ ਵਿੱਚ ਫਿਲਹਾਲ ਵਿਧਾਨ ਸਭਾ ਦੇ ਸੈਸ਼ਨ ਚੱਲ ਰਹੇ ਨੇ, ਉਹਨਾਂ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਸੈਸ਼ਨ ਦਾ ਉਦੇਸ਼ ਇਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਚਿਤ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾਣ, ਤਾਂ ਕਿ ਪੰਜਾਬ ਦੇ ਵਿੱਚ ਇਸ ਵਾਰ ਜੋ ਹਾਲਾਤ ਦੇਖਣ ਨੂੰ ਮਿਲੇ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਤਾਂ ਉਹ ਜਿਹੜੇ ਹੜ੍ਹ ਵਰਗੇ ਹਾਲਾਤ ਨੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਨਾ ਹੋਣ। ਅਤੇ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਵੀ ਦਿੱਤਾ ਗਿਆ। ਜਦੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਚੱਲ ਰਹੀ ਸੀਗੀ ਤਾਂ ਉਸ ਸਮੇਂ ਨਰਿੰਦਰ ਮੋਦੀ ਵੱਲੋਂ ਜਾਇਜ਼ਾ ਜਿਹੜਾ ਲਿੱਤਾ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਸੀ ਕਿ ਪੰਜਾਬ ਨੂੰ 1600 ਕਰੋੜ ਰੁਪਏ ਦਿੱਤੇ ਜਾਣਗੇ। ਤੇ ਹੁਣ ਹਰਭਜਨ ਸਿੰਘ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਹੁਣੇ ਤੱਕ ਜਿਹੜੇ ਮੋਦੀ ਸਰਕਾਰ ਦੇ ਵੱਲੋਂ ਪੈਸੇ ਦੀ ਜਿਹੜੀ ਦਾਅਵਾ ਕੀਤਾ ਗਿਆ ਸੀਗਾ 1600 ਕਰੋੜ ਜਿਹੜੇ ਸੀਗੇ, ਉਹ ਹਜੇ ਤੱਕ ਪੰਜਾਬ ਨੂੰ ਨਹੀਂ ਮਿਲੇ।
ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਹੋਇਆ, ਉਹਦੇ ਕਰਕੇ ਉਹਦੇ ਤੇ ਬਹਿਸ ਕਰਨ ਵਾਸਤੇ, ਡਿਸਕਸ਼ਨ ਕਰਨ ਵਾਸਤੇ ਕਿ ਅਸੀਂ ਇਹੋ ਜਿਹੀਆਂ ਘਟਨਾਵਾਂ ਨੂੰ ਅੱਗੇ ਕਾਰਗਰ ਢੰਗ ਦੇ ਨਾਲ ਰੋਕ ਸਕੀਏ, ਇਹਦੇ ਨਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਪੈਸ਼ਲ ਸੈਸ਼ਨ ਜਿਹੜਾ ਆ ਉਹ 26 ਸਤੰਬਰ ਨੂੰ ਬੁਲਾਇਆ ਸੀਗਾ। ਸਾਡੇ ਮਾਨਯੋਗ ਇਰੀਗੇਸ਼ਨ ਮਿਨਿਸਟਰ ਸ਼੍ਰੀ ਬਰਿੰਦਰ ਗੋਇਲ ਜੀ ਨੇ ਇੱਕ ਸਰਕਾਰੀ ਮਤਾ ਵੀ ਪੇਸ਼ ਕੀਤਾ ਸੀਗਾ, ਜਿਹਦੇ ਤੇ ਬਹਿਸ ਚੱਲ ਰਹੀ ਆ। 26 ਤਰੀਕ ਨੂੰ ਵੀ ਉਹਦੇ ਤੇ ਬਹਿਸ ਚੱਲੀ ਆ, ਅੱਜ ਵੀ ਬਹਿਸ ਹੋਏਗੀ। ਸਾਡੇ ਵੱਖ-ਵੱਖ ਲੈਜਿਸਲੇਟਰਸ ਜਿਹੜੇ ਨੇ ਉਹ ਉਹਦੇ ਵਿੱਚ ਉਹਨਾਂ ਨੇ ਭਾਗ ਲਿਆ। ਆਪੋਜੀਸ਼ਨ ਦੇ ਜਿਹੜੇ ਮੈਂਬਰ ਸੀਗੇ ਉਹਨਾਂ ਨੇ ਵੀ ਆਪਣੀ ਗੱਲ ਰੱਖੀ, ਸੱਤਾਧਾਰੀ ਧਿਰ ਨੇ ਵੀ ਆਪਣੀ ਗੱਲ ਰੱਖੀ। ਸੋ ਸਾਡਾ ਇਹ ਉਦੇਸ਼ ਇਸ ਸੈਸ਼ਨ ਦਾ ਇਹ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਕਾਰਗਰ ਕੋਈ ਉਚਿਤ ਜਿਹੜੇ ਆ ਪ੍ਰਬੰਧ ਕਰੀਏ ਕਿ ਪੰਜਾਬ ਨੂੰ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਦੀ ਮਾਰ ਤੋਂ ਜਿਹੜਾ ਬਚਾਇਆ ਜਾ ਸਕੇ। ਔਰ ਕੇਂਦਰ ਸਰਕਾਰ ਨੇ ਜਿਹੜੇ ਸਾਨੂੰ 1600 ਕਰੋੜ ਰੁਪਇਆ ਸਾਡੇ ਪ੍ਰਧਾਨ ਮੰਤਰੀ ਸਾਹਿਬ ਅਨਾਉਂਸ ਕਰਕੇ ਗਏ ਸੀਗੇ, ਉਹਦਾ ਕੋਈ ਵੀ ਪੈਸਾ ਅਜੇ ਤੱਕ ਨਹੀਂ ਆਇਆ, ਜਦਕਿ ਪੰਜਾਬ ਦੇ ਵਿੱਚ ਨੁਕਸਾਨ ਜਿਹੜਾ ਸੀਗਾ ਉਹ ਹੜ੍ਹਾਂ ਕਾਰਨ ਬਹੁਤ ਜ਼ਿਆਦਾ। ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਵੀ ਫੀਲਡ ਦੇ ਵਿੱਚ ਹੀ ਰਹੇ ਹੋ ਕਿ ਅਨਪ੍ਰੈਸੀਡੈਂਟਡ ਨੇ ਇਹ ਜਿਹੜੇ ਹੜ੍ਹ ਨੇ। ਪਾਣੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ, ਜੇ ਆਪਾਂ 1988 ਦੇ ਹੜ੍ਹ ਨੂੰ ਦੇਖ ਲਈਏ ਤੇ ਉਦੋਂ ਲਗਭਗ 11 ਲੱਖ ਕਿਊਸੈਕ ਪਾਣੀ ਸੀਗਾ, 14 ਲੱਖ ਤੋਂ ਵੱਧ ਪਾਣੀ ਜਿਹੜਾ ਸੀਗਾ ਅਨਐਕਸਪੈਕਟਡ ਆ ਗਿਆ। ਫਿਰ ਵੀ ਸਾਡੇ ਇਰੀਗੇਸ਼ਨ ਵਿਭਾਗ ਨੇ ਔਰ ਸਰਕਾਰ ਨੇ ਪੁਖਤਾ ਪ੍ਰਬੰਧ ਜਿਹੜੇ ਸੀਗੇ ਉਹ ਕੀਤੇ ਸੀਗੇ, ਪਰ ਬਾਰਿਸ਼ ਇੰਨੀ ਜ਼ਿਆਦਾ ਸੀਗੀ, ਪਾਣੀ ਇੰਨਾ ਜ਼ਿਆਦਾ ਸੀਗਾ ਕਿ ਉਹ ਪੂਰੀ ਤਰ੍ਹਾਂ ਜਿਹੜਾ ਕੰਟਰੋਲ ਨਹੀਂ ਹੋ ਸਕਿਆ।
ਬੀਤੇ ਦਿਨ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਏਸ਼ੀਆ ਕੱਪ 2025 ਦਾ ਕ੍ਰਿਕਟ ਮੈਚ ਹੋਇਆ, ਜਿਸ ਦੇ ਵਿੱਚ ਭਾਰਤ ਦੇ ਵੱਲੋਂ ਇਸ ਮੈਚ ਨੂੰ ਜਿੱਤ ਲਿੱਤਾ ਗਿਆ।
ਜਿਸ ਤੋਂ ਬਾਅਦ ਜਦੋਂ ਵਾਰੀ ਆਈ ਟਰੋਫੀ ਦੇਣ ਦੀ ਤਾਂ ਭਾਰਤ ਦੇ ਵੱਲੋਂ ਟਰੋਫੀ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ, ਕਿਉਂਕਿ ਇਹ ਟਰੋਫੀ ਜਿਹੜੀ ਸੀਗੀ ਉਹ ਪਾਕਿਸਤਾਨ ਕ੍ਰਿਕਟ ਬੋਰਡ ਦੇ ਵੱਲੋਂ ਦਿੱਤੀ ਜਾ ਰਹੀ ਸੀ ਅਤੇ ਭਾਰਤ ਦੀ ਟੀਮ ਦੇ ਵੱਲੋਂ ਪਾਕਿਸਤਾਨ ਕ੍ਰਿਕਟ ਬੋਰਡ ਦੇ ਵੱਲੋਂ ਟਰੋਫੀ ਨੂੰ ਲੈਣ ਤੋਂ ਮਨਾ ਕਰ ਦਿੱਤਾ ਗਿਆ, ਜਿਸ ਦੇ ਕਰਕੇ ਸਮਾਰੋਹ ਜਿਹੜਾ ਸੀ ਉਹ 1 ਘੰਟੇ ਦੇਰੀ ਦੇ ਨਾਲ ਸ਼ੁਰੂ ਹੋਇਆ। ਜਦੋਂ ਭਾਰਤੀ ਟੀਮ ਨੂੰ ਕਿਸੇ ਹੋਰ ਅਧਿਕਾਰੀ ਤੋਂ ਟਰੋਫੀ ਪ੍ਰਾਪਤ ਕਰਨ ਦੀ ਇਜਾਜ਼ਤ ਨਹੀਂ ਮਿਲੀ ਤਾਂ ਉਹਨਾਂ ਦੇ ਵੱਲੋਂ ਜਿਹੜੀ ਟਰੋਫੀ ਸੀ ਉਸ ਨੂੰ ਲੈਣ ਤੋਂ ਮਨਾ ਕਰ ਦਿੱਤਾ ਗਿਆ ਸੀਗਾ ਤੇ ਕਿਸੇ ਹੋਰ ਅਧਿਕਾਰੀ ਦੇ ਵੱਲੋਂ ਜਦੋਂ ਇਜਾਜ਼ਤ ਨਹੀਂ ਮਿਲੀ ਉਸ ਟਰੋਫੀ ਨੂੰ ਦੇਣ ਦੀ ਤਾਂ ਗਰਾਊਂਡ ਤੋਂ ਟਰੋਫੀ ਨੂੰ ਹਟਾ ਦਿੱਤਾ ਗਿਆ, ਜਿਸ ਤੋਂ ਬਾਅਦ ਭਾਰਤੀ ਟੀਮ ਦੇ ਵੱਲੋਂ ਬਿਨਾਂ ਟਰੋਫੀ ਤੋਂ ਜਸ਼ਨ ਮਨਾਇਆ ਗਿਆ ਤੇ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਸੀ ਉਹ ਉਸੇ ਸਮੇਂ ਦੇਖਣ ਨੂੰ ਮਿਲੀ ਅਤੇ ਉੱਥੇ ਹੀ ਕ੍ਰਿਕਟ ਗਰਾਊਂਡ ਦੇ ਵਿੱਚ ਭਾਰਤੀ ਟੀਮ ਦੇ ਵੱਲੋਂ ਜਿੱਤਣ ਦੀ ਜਿਹੜੀ ਖੁਸ਼ੀ ਸੀ ਉਹ ਮਨਾਈ ਗਈ। ਰਾਜਵੀਰ ਜਵੰਦਾ ਜੋ ਕਿ ਪੰਜਾਬੀ ਸਿੰਗਰ ਨੇ, ਕੁਝ ਸਮੇਂ ਪਹਿਲਾਂ ਉਹਨਾਂ ਦਾ ਰੋਡ ਐਕਸੀਡੈਂਟ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਕਾਫੀ ਨਾਜ਼ੁਕ ਦੱਸੀ ਜਾ ਰਹੀ ਸੀ ਤੇ ਹੁਣ ਰਾਜਵੀਰ ਜਿਹੜੇ ਜਵੰਦਾ ਨੇ, ਉਹਨਾਂ ਦੇ ਜਿਹੜੇ ਫੈਨਸ ਨੇ ਉਹਨਾਂ ਦੇ ਵਾਸਤੇ ਇੱਕ ਖੁਸ਼ੀ ਦੀ ਖਬਰ ਸਾਹਮਣੇ ਆਈ ਹੈ। ਹੁਣ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ। ਇਸ ਤੋਂ ਪਹਿਲਾਂ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਸੀ ਤੇ ਸਿਹਤ ਜਦੋਂ ਸੁਧਾਰ ਦੇਖਣ ਨੂੰ ਮਿਲਿਆ ਸੀ, ਇਸ ਵਿੱਚ ਉਹਨਾਂ ਦੇ ਫੈਨਸ ਅਤੇ ਵੱਖੋ ਵੱਖ ਸੈਲੀਬ੍ਰਿਟੀਜ਼ ਅਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਉਹਨਾਂ ਦੀ ਸਿਹਤ ਵਾਸਤੇ ਅਰਦਾਸ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਅਤੇ ਦਿਲਜੀਤ ਦੋਸਾਂਝ ਦੇ ਵੱਲੋਂ ਵੀ ਆਪਣੇ ਸ਼ੋਅ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਰਾਜਵੀਰ ਜਵੰਦਾ ਦੀ ਜਿਹੜੀ ਹਾਲਤ ਹੈ ਉਹ ਕਾਫੀ ਨਾਜ਼ੁਕ ਹੈ ਤੇ ਸਾਨੂੰ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਜਲਦ ਹੀ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਦੇਖਣ ਨੂੰ ਮਿਲੇ। ਤੇ ਹੁਣ ਉਹਨਾਂ ਦੇ ਫੈਨਸ ਵਾਸਤੇ ਅਤੇ ਜਿਹੜੇ ਉਹਨਾਂ ਦੇ ਕਰੀਬੀ ਨੇ ਉਹਨਾਂ ਵਾਸਤੇ ਜਿਹੜੀ ਹੁਣ ਖੁਸ਼ੀ ਦੀ ਖਬਰ ਹੈ ਉਹ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਹੁਣ ਸਿਹਤ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ। ਹਾਲਾਂਕਿ ਉਹਨਾਂ ਦੀ ਸਿਹਤ ਹਜੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ, ਪਰ ਪਹਿਲਾਂ ਨਾਲੋਂ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ। ਇਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਵੀ ਮਿਲੇ ਅਤੇ ਉਹਨਾਂ ਦੇ ਵੱਲੋਂ ਆਪਣੀ ਮਾਂ ਨੂੰ ਪੋਜ਼ਿਟਿਵ ਸਾਈਨਸ ਦਿੱਤੇ ਗਏ ਅਤੇ ਉਹਨਾਂ ਦੀ ਹੁਣ ਸਿਹਤ ਦੇ ਵਿੱਚ ਜਿਹੜਾ ਸੁਧਾਰ ਹੈ ਉਹ ਦੇਖਿਆ ਜਾ ਰਿਹਾ ਤੇ ਸਾਰਿਆਂ ਦੇ ਵੱਲੋਂ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਛੇਤੀ ਹੀ ਉਹਨਾਂ ਦੀ ਰਿਕਵਰੀ ਹੋਵੇ ਤੇ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਦੇਖਿਆ ਜਾਵੇ। ਸੀਐਮ ਭਗਵੰਤ ਮਾਨ ਦੇ ਵੱਲੋਂ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦਾ ਆਯੋਜਨ ਕੀਤਾ ਗਿਆ। ਇਹ ਜਿਹੜੇ ਸੈਸ਼ਨ ਸੀਗੇ ਉਹ 26 ਤੋਂ ਲੈ ਕੇ 29 ਸਤੰਬਰ ਤੱਕ ਸੀਗੇ, ਜਿਸ ਦੇ ਵਿੱਚ ਪੰਜਾਬ ਦੇ ਵਿੱਚ ਬੀਤੇ ਦਿਨ ਜਿਹੜੇ ਹਾਲਾਤ ਕਾਫੀ ਗੰਭੀਰ ਚੱਲ ਰਹੇ ਸੀ ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ। ਪੰਜਾਬ ਦੇ ਵਿੱਚ ਬੀਤੇ ਦਿਨ ਜਿਹੜੇ ਹੜ੍ਹਾਂ ਦੇ ਪਾਣੀ ਦੇ ਕਰਕੇ ਲੋਕ ਸੀਗੇ ਉਹ ਕਾਫੀ ਪ੍ਰਭਾਵਿਤ ਹੋਏ ਸੀ ਅਤੇ ਪੰਜਾਬ ਦੇ 23 ਦੇ 23 ਜ਼ਿਲ੍ਹੇ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਸਨ। ਇਸ ਦੇ ਨਾਲ ਨਾਲ ਕਿਸਾਨਾਂ ਦੀ ਫਸਲਾਂ ਦੀ ਗੱਲ ਕੀਤੀ ਜਾਵੇ ਤਾਂ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲਾਂ ਜਿਹੜੀ ਸੀ ਤਬਾਹ ਹੋ ਗਈ ਸੀ ਅਤੇ ਲੋਕਾਂ ਦੇ ਘਰ, ਸਕੂਲ ਅਤੇ ਕਾਲਜ ਜਿਹੜੇ ਸੀਗੇ ਉਹਨਾਂ ਦਾ ਵੀ ਨੁਕਸਾਨ ਹੁੰਦਾ ਹੋਇਆ ਦਿਖਿਆ, ਜਿਸ ਤੋਂ ਬਾਅਦ ਹੁਣ ਪੰਜਾਬ ਵਿਧਾਨ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੈ ਜਿਹੜਾ ਰੱਖਿਆ ਗਿਆ, ਜਿਸ ਦੇ ਵਿੱਚ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ। ਇਸ ਦੌਰਾਨ ਹਰਪਾਲ ਚੀਮਾ ਦੇ ਵੱਲੋਂ ਵੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ ਪੰਜਾਬ ਵਿਧਾਨ ਸਭਾ ਨੂੰ ਲੈ ਕੇ ਅਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਵਿਧਾਨ ਸਭਾ ਦੇ ਵਿੱਚ ਜਿਹੜੇ ਹੁਣ ਪੰਜਾਬ ਦੇ ਵਿੱਚ ਹਾਲਾਤ ਸੀ, ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਪਹਿਲੇ ਦਿਨ ਕਿਸ ਗੱਲ ਨੂੰ ਲੈ ਕੇ ਡਿਸਕਸ਼ਨ ਹੋਈ ਤੇ ਹੁਣ ਦੂਸਰੇ ਦਿਨ ਕਿਸ ਗੱਲ ਨੂੰ ਲੈ ਕੇ ਡਿਸਕਸ਼ਨ ਹੋ ਸਕਦੀ ਹੈ ਤੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹਨਾਂ ਦੇ ਵਿੱਚ ਕਿਸ ਤਰੀਕੇ ਨਾਲ ਸੁਧਾਰ ਲਿਆਇਆ ਜਾ ਸਕਦਾ ਹੈ, ਇਸ ਗੱਲ ਨੂੰ ਲੈ ਕੇ ਵਿਧਾਨ ਸਭਾ ਦੇ ਜਿਹੜੇ ਹੁਣ ਇਹ ਵਿਸ਼ੇਸ਼ ਸੈਸ਼ਨ ਨੇ ਉਹਨਾਂ ਦੇ ਵਿੱਚ ਗੱਲ ਕੀਤੀ ਜਾਵੇਗੀ।
ਭਾਰਤੀ ਜਨਤਾ ਪਾਰਟੀ ਮੌਕ ਸੈਸ਼ਨ ਕਰ ਰਹੀ ਆ ਔਰ ਪੰਜਾਬ ਦੇ, ਦੇਸ਼ ਦੇ ਲੋਕਤੰਤਰ ਦਾ ਮਜ਼ਾਕ ਉਡਾ ਰਹੀ ਆ, ਜਦ ਕਿ ਅਸੀਂ ਸਾਰੀਆਂ ਪਾਰਟੀਆਂ ਨੂੰ ਬਕਾਇਦਾ ਟਾਈਮ ਅਲਾਟ ਕਰਦੇ ਹਾਂ, ਬੋਲਣ ਦਾ ਮੌਕਾ ਪ੍ਰਦਾਨ ਕਰਦੇ ਹਾਂ, ਉਹ ਆਪਣੀ ਗੱਲ ਰੱਖਦੇ ਨੇ। ਉਹਨਾਂ ਗੱਲਾਂ ਦਾ ਜਵਾਬ ਸਾਡੇ ਚੁਣੇ ਹੋਏ ਨੁਮਾਇੰਦੇ, ਸਾਡੇ ਮਿਨਿਸਟਰ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਿੰਦੇ ਨੇਗੇ। ਪਰ ਲੇਕਿਨ ਸੱਚਾਈ ਸੁਣਨ ਤੋਂ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਭੱਜ ਚੁੱਕੀ ਆ। ਅੱਜ ਸੈਸ਼ਨ 'ਚ ਨਾ ਆਉਣਾ ਔਰ ਬਾਹਰ ਬੈਠ ਕੇ ਮੌਕ ਸੈਸ਼ਨ ਲਾਉਣਾ ਇਸ ਗੱਲ ਦਾ ਪ੍ਰਤੀਕ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸੈਸ਼ਨ ਦੇ ਅੰਦਰ ਸੱਚਾਈ ਦਾ ਸਾਹਮਣਾ ਨਹੀਂ ਕਰ ਸਕਦੀ, ਸੱਚ ਨੂੰ ਸੁਣ ਨਹੀਂ ਸਕਦੀ, ਕਿਉਂਕਿ ਭਾਰਤੀ ਜਨਤਾ ਪਾਰਟੀ ਬਾਰੇ ਦੇਸ਼ ਅੰਦਰ ਮਸ਼ਹੂਰ ਆ ਕਿ ਇੱਕ ਜੁਮਲਾ ਪਾਰਟੀ ਆ, ਇੱਕ ਝੂਠੀ ਪਾਰਟੀ ਆ। 1600 ਕਰੋੜ ਰੁਪਇਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਅਨਾਉਂਸ ਕਰਕੇ ਹੜ੍ਹਾਂ ਦੇ ਲਈ, ਜਿਹੜਾ ਕਿ ਬਹੁਤ ਹੀ ਛੋਟੀ ਜਿਹੀ ਅਮਾਉਂਟ ਆ, ਅਸੀਂ ਮੰਗਿਆ 20,000 ਕਰੋੜ ਸੀ, ਕਰਕੇ 1600 ਕਰੋੜ ਰੁਪਇਆ, ਉਹਦੇ ਚੋਂ ਵੀ ਫੁੱਟੀ ਕੌਡੀ ਜਿਹੜੀ ਆ ਉਹ ਸਾਡੇ ਹਿੱਸੇ ਨਹੀਂ ਆਈ। ਸੋ ਅੱਜ ਉਸ ਨੂੰ ਲੈ ਕੇ ਦੁਬਾਰਾ ਸਦਨ ਦੇ ਅੰਦਰ ਚਰਚਾ ਕਰਾਂਗੇ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਆਇਆ ਸੁਧਾਰ। ਭਾਰਤ ਦੇ ਵੱਲੋਂ ਏਸ਼ੀਆ ਕੱਪ 2025 ਦੀ ਟਰੋਫੀ ਲੈਣ ਤੋਂ ਕੀਤਾ ਇਨਕਾਰ। ਹਰਭਜਨ ਸਿੰਘ ਵੱਲੋਂ 1600 ਕਰੋੜ ਨੂੰ ਲੈ ਕੇ ਦਿੱਤਾ ਗਿਆ ਵੱਡਾ ਬਿਆਨ। ਸੀਐਮ ਭਗਵੰਤ ਮਾਨ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ 3000 ਖੇਡ ਗਰਾਊਂਡ ਨੂੰ ਲੈ ਕੇ ਕੀਤੀ ਜਾਣਕਾਰੀ ਸਾਂਝੀ। ਹਰਪਾਲ ਚੀਮਾ ਦੇ ਵੱਲੋਂ ਪੰਜਾਬ ਵਿਧਾਨ ਸਭਾ ਨੂੰ ਲੈ ਕੇ ਕੀਤੇ ਗਏ ਵਿਚਾਰ ਸਾਂਝੇ। ਫਿਲਹਾਲ ਦੇ ਲਈ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।